ਦੇ ਉਹਨੂੰ ਤੇ ਆਹੋ ਜਿਹੜਾ ਕਦੇ ਜੰਮਿਆ ਹੀ ਨਹੀਂ ਨਾ ਕਦੇ ਮਰਿਆ ਇਸ ਕਰਕੇ ਉਹ ਮੇਰਾ ਗੁਰੂ ਨਾਨਕ ਪਾਤਸ਼ਾਹ ਆ ਹੋਰ ਨਹੀਂ ਕੋਈ ਕਿਉਂਕਿ ਉਹਦਾ ਸ਼ਰਮ ਵੀ ਨਹੀਂ ਹੋਇਆ ਮੇਰੇ ਬਸ ਨਿਹੰਗ ਆਪੇ ਮੇਰੇ ਮਨ ਪਰੇ ਜਾ ਇਹ ਜੇ ਮੈਂ ਨਾਨਕ ਦਾ ਨਾਮ ਲੈਣਾ ਫੇ ਮੇਰੇ ਅੱਖਾਂ 'ਚ ਪਾਣੀ ਆ ਜਾਂਦਾ ਤੇ ਤੁਸੀਂ ਇੱਕ ਪ੍ਰਮਾਤਮਾ ਦੇ ਆਪਣੇ ਆਪ ਨੂੰ ਕਿੰਨੇ ਨੇੜੇ ਸਮਝਦੇ ਮੈਂ ਪਹਿਲਾਂ ਤੋਂ ਨੂੰ ਜਾਣੇ ਨਹੀਂ ਸਕਦਾ ਕੋਈ ਨੇੜੇ ਹੁਣ ਲਈ ਬੜਾ ਕੁਝ ਕਰਨਾ ਪੈਂਦਾ ਪਤੀ ਨੂੰ ਤੇ istri ਖੁਸ਼ ਕਰਨ ਲਈ ਬੜੇ ਯਤਨ ਕਰਦੀ ਆ ਮਗਰ ਜੇ ਹੋ ਜਾਵੇ ਇਸ ਕਰਕੇ ਵਾਹਿਗੁਰੂ ਨੂੰ ਖੁਸ਼ ਕਰਨ ਲਈ ਕਈ ਜਨਮ ਲੱਗ ਜਾਂਦੇ ਆ ਰਬਦਾਸ ਜੀ ਕਹਿੰਦੇ ਆ ਕਈ ਜਨਮ ਭੈ ਕੀ ਪਤੰਗਾਂ ਕਈ ਜਨਮ ਭੈ ਗੱਜਮੀਨ ਕਰੂੰਗਾ ਕਈ ਜਨਮ ਪੰਖੀ ਸਰਪ ਹੋਏ ਐ ਮੇਰੇ ਵਾਹਿਗੁਰੂ ਐ ਮੇਰੇ ਕਰਤਾਰ ਹੁਣ ਮੇਰਾ ਜਨਮ ਸਫਲ ਹੋਇਆ ਤੇਰੇ ਦਰਸ਼ਨ ਹੋਏ ਆ ਹੁਣ ਮੈਂ ਇੰਨੇ ਦੁੱਖ ਸਹਿ ਕੇ ਕਿੰਨੇ ਦੁੱਖ ਪਾਣੀ ਸਿੰਧਾ ਟਕਰਾਂ ਲੱਗਦੀਆਂ ਪਹਾੜਾਂ 'ਚ ਵੱਜਦਾ ਆ ਕਿੰਨੇ ਬੂਟੀਆਂ ਚੀ ਘੁੰਮ ਕੇ ਗੰਦੇ ਮੰਦੇ ਥੈਂ ਤੇ ਆ ਕੇ ਸਮੁੰਦਰ ਦੇ ਅੰਗੀਕਾਰ ਹੁੰਦਾ ਆ ਇਨਸਾਨ ਵੀ ਇਦਾਂ ਹੀ ਆ ਵਾਹਿਗੁਰੂ ਕੋਲ ਜਾਣੇ ਲਈ ਬੜੇ ਯਤਨ ਕਰਨੇ ਪੈਂਦੇ ਆ ਨੇੜੇ ਉਹਦੇ ਹੋਣਾ ਤਾਂ ਕਾਹਨੂੰ ਇਦਾਂ ਕਹਿੰਨੇ ਤੁਸੀਂ ਉਹਦੇ ਨੇੜੇ ਹੋਣਾ ਕਿ ਭਈ ਐਵੇਂ ਗੁਰੂ ਰਾਮਦਾਸ ਦੇ ਨੇੜੇ ਹਰ ਬੰਦਾ ਨਹੀਂ ਹੋ ਸਕਦਾ ਵਾਹ ਗੁਰੂ ਵਾਹ